ਹੋਲੇ ਮਹੱਲੇ ਤੇ ਬਾਬਾ ਮਹਿੰਦਰ ਸਿੰਘ ਹੰਬੜਾ ਅਤੇ ਚੇਅਰਮੈਨ ਸਤਨਾਮ ਸਿੰਘ ਹੰਬੜਾ ਦੀ ਅਗਵਾਈ 'ਚ 7 ਰੋਜ਼ਾ ਲੰਗਰ ਲਗਾਏ ਗਏ। ਇਸ ਮੌਕੇ ਮੋਨਾ ਕਲਾਰਾਂ, ਮਨੀ ਕਲਾਰਾਂ, ਗੁਰਬੀਰ ਗਿੱਲ, ਨਿਰਮਲ ਜੌਲਾਂ, ਰਾਜਵਿੰਦਰ ਰਾਜੂ ਹੰਬੜਾ, ਹਰਪਾਲ ਗੋਰਸੀਆਂ, ਜੋਗਾ ਕਾਲੂ ਹੰਬੜਾ, ਬੂਟਾ ਸਿੰਘ ਕਰਮਗੜ੍ਹ, ਸਤਨਾਮ ਸਿੰਘ, ਬੂਟਾ ਸਿੰਘ ਹੰਬੜਾ, ਬੀਬੀ ਪਰਮਿੰਦਰ ਕੌਰ, ਬੀਬੀ ਮਨਜੀਤ ਕੌਰ ਬੀਰਮੀ, ਬੀਬੀ ਰਮਨਾ ਜੌਲਾਂ, ਬੀਬੀ ਫਗਵਾੜਾ ਆਦਿ ਹਾਜ਼ਰ ਸਨ।
ਦੁੱਧ ਕੱਚੀ, ਇਹ ਲੰਗਰ ਹੰਬੜਾਂ ਵਾਲਿਆਂ ਦਾ। ਚੱਕ ਦੇ ਫਟੇ ਗੁੰਨੀ ਚਾਰ ਕੇ ਆਟਾ ਫਟਾਫਟ। ਇਹ ਲੰਗਰ ਆ ਹੰਬੜਾਂ ਵਾਲਿਆਂ ਦਾ, ਬਾਬਾ ਟੱਲ।
ਬੈਗ ਲੈ ਕੇ ਦਿਓ।
ਤੇਰੀ ਡਿਊਟੀ ਕਿੱਥੇ ਆ? ਰੋਟੀ ਤੇ ਖੜ੍ਹ ਤੇ ਡਿਊਟੀ ਕਿ ਰੋਟੀ ਤੇ?
ਬਰਤਨ।
ਚੱਕ ਫਿਰ, ਚੱਕ ਬਰਤਨ ਵਰਤਾਈ ਜਾ।
ਗਰਮ ਦੀ ਗਰਮ ਪ੍ਰਸਾਦਾ ਜੀ।
ਹਾਂਜੀ ਵੀਰ ਜੀ, ਹਾਂਜੀ।
ਆ ਵੀ ਲੈ ਜਾਓ ਚੱਕ ਕੇ।
ਕੀ ਚੱਕਣਾ ਤੈਂ?
ਇਹ ਧੋਣ ਨੂੰ ਬਾਬਾ।
ਹੁਣ ਕੀ ਬਣਾਉਣ ਲੱਗੇ ਆ?
ਕੜ੍ਹੀ, ਕੜ੍ਹੀ, ਕੜ੍ਹੀ।
ਕੜ੍ਹੀ।
ਕੜ੍ਹੀ ਪਕੌੜਾ।
ਆ ਹਾਲੇ ਦੇਗੇ ਲੱਗ ਲੈਣ ਸਬਜ਼ੀ ਵਾਲੇ, ਫੇਰ ਬਰਨਾ ਬਣਾਈਂ। ਚੱਲ ਵੇ ਚੱਲ, ਚੱਲ, ਵਾਲ ਕਰਾ ਚਾਹ ਦੇ ਦੇਗੇ ਫਟਾਫਟ। ਫੁਰਤੀ ਮਾਰ। ਨਾਂ ਕਰਕੇ ਜਾਣਾ ਆਪਾਂ ਹੰਬੜਾਂ ਦਾ ਇੱਥੇ ਵੀ ਹਾਂ, ਵਾਕਿਆ ਲੰਗਰ ਚੱਲਦਾ ਹੰਬੜਾਂ ਵਾਲਿਆਂ ਦਾ। ਬਾਹਰ ਤਾਂ ਗੱਲਾਂ ਹੁੰਦੀਆਂ ਨੇ ਹੰਬੜਾਂ ਵਾਲਿਆਂ ਦੀਆਂ ਵੀ ਹੰਬੜਾਂ ਦੇ ਲੰਗਰ ਲੱਗੇ ਹੁੰਦੇ ਆ ਡੇਰਾ ਸਾਹਿਬ। ਚਾਹ ਗਰਮ ਹੈ ਨਹੀਂ? ਥੋੜ੍ਹਾ ਚਾਹ ਗਰਮ ਕਰਕੇ ਪਾਓ ਤੁਰਨ ਉੱਤੇ। ਇਹ ਭਾਂਡਿਆਂ ਦੀ ਸੇਵਾ ਚੱਲਦੀ ਆ।
ਚਲੋ ਚਲੋ ਮੁੰਡਿਓ, ਚਲੋ ਮੁੰਡਿਓ, ਚਲੋ ਮੁੰਡਿਓ, ਮਾਰੋ ਹਿੰਮਤ।
ਉਹ ਗਿਆਨੀ ਪਾਣੀ ਪਾ ਫੜ ਲਾ।
ਅੰਦਰ ਅੰਦਰ ਲਾਈਨਾਂ ਲਵਾ ਲਓ ਅੰਦਰ। ਚਲੋ ਚਲੋ ਚਲੋ, ਉਧਰ ਕਰਾਓ ਸੇਵਾ ਚੱਲ ਕੇ।
ਖੋਲ ਲਾ ਪੱਟਾ, ਖੋਲ ਲੈ, ਜਿਹੜਾ ਮਰਜ਼ੀ ਖੋਲ ਲੈ।
ਕੀ ਹੋ ਗਿਆ?
ਆਟਾ ਲੈਣਾ ਜੀ।
ਆਟਾ ਹੈ ਨਹੀਂ ਖੁੱਲਾ, ਗੱਡਾ ਬੋਰਾ ਹੋਰ ਲਾ ਲਓ ਆਪਣੀ। ਬੋਰਾ ਹੋਰ ਲਾ ਲਓ, ਆਟੇ ਦਾ ਨਹੀਂ ਹੈਗਾ।
ਇੱਥੇ ਨਹੀਂ ਲਾਉਣਾ, ਇੱਥੇ ਖੋਲ ਦੇ, ਵੜਦੇ ਕੱਟ ਨਾਲ।
ਆ ਜਾਓ ਮੇਰੇ ਵੀਰ, ਆ ਜਾਓ ਮੇਰੇ ਭੈਣਾਂ, ਗਰਮ ਗਰਮ ਪ੍ਰਸ਼ਾਦਾ ਛਕ ਕੇ, ਗਰਮ ਗਰਮ ਚਾਹ ਛਕ ਕੇ ਜੀ, ਜੋੜੇ ਪਿੱਛੇ ਲਾ ਕੇ ਸਹਾਇਤਾ ਕੇ ਸਹਾਇਤਾ ਕਰੋ ਵਾਹਿਗੁਰੂ ਸਾਰੇ ਜਣੇ।
ਕਰੋ ਕਰੋ ਮਾਈਓ, ਸੇਵਾ ਕਰੋ।
ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਸੋਢੀ ਪਾਤਸ਼ਾਹ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਸੋਢੀ ਪਾਤਸ਼ਾਹ, ਸਾਡੇ ਵੇਹੜੇ ਖੁਸ਼ੀਆਂ ਲਿਆਵੀਂ ਸੋਢੀ ਪਾਤਸ਼ਾਹ, ਸਾਡੇ ਵੇਹੜੇ ਖੁਸ਼ੀਆਂ ਲਿਆਵੀਂ ਸੋਢੀ ਪਾਤਸ਼ਾਹ।